ਜੀ।
ਸਤਿ ਸ਼੍ਰੀ ਅਕਾਲ।
ਭਾਬੀ, ਕਿੱਦਾਂ ਹੈਗਾ ਕੋਈ ਅੱਜ ਆਇਆ? ਅੱਛਾ, ਤੇ ਕਿਹੜੇ, ਜਿਹੜੀ ਫੋਟੋ ਲੱਗੀ ਉਹੀ ਹੈ? ਕੀ ਮਾਇਆ?
700।
800?
700।
ਅੱਛਾ, 700। 500 ਲੈ ਲਈਓ, 500 ਹੀ ਆ, ਹੁਣੇ ਦਿਹਾੜੀ ਲਾ ਕੇ ਆਇਆ, ਉਹੀ ਮਿਲਿਆ। ਹਾਂ, ਪਹਿਲਾਂ ਤਾਂ 500 ਸੀ।
ਵਧੀਆ ਗੱਲਾਂ ਛੱਡੋ ਨਾ।
ਤੇ ਉਧਰ ਭਾਈ ਨੇ ਹੋਣਾ ਹੁਣ ਬਾਬੇ ਕਦੀ ਆਈ ਹੈ? ਉੱਥੇ ਅਰੋੜਾ ਹਸਪੀਟਲ ਕੋਲੇ ਹੀ?
ਹਾਂ।
ਹੈਲੋ, ਹਾਂਜੀ।
ਹਾਂਜੀ।
ਮੈਂ ਕਿਹਾ 5 ਨੰਬਰ ਗਲੀ ਦੇ ਅੰਦਰ ਨਾ ਗੁਰਦੁਆਰਾ ਆ।
ਅੱਛਾ ਜੀ।
ਗੁਰਦੁਆਰੇ ਤੋਂ ਨਾ ਸੱਜੇ ਹੱਥ ਮੁੜਿਓ ਤੇ ਬਾਈਕ ਆਪਣੀ ਉਹ ਮੁੰਡੇ ਨੂੰ ਫੜਾਇਓ।
ਨਹੀਂ, ਆਪਣੇ ਕੀ ਉਹਦਾ ਇੱਕ ਧਾਲੀਵਾਲ ਦੀ ਕੋਠੀ ਆ ਕਿਹੜੀ?
ਹਾਂ, ਧਾਰੀਵਾਲ ਦੀ ਕੋਠੀ ਹੈ ਜਿਹੜੀ, ਮਤਲਬ ਉਹੀ ਰਸਤਾ ਜਿਹੜਾ।
ਹਾਂਜੀ।
ਜਿਹੜਾ ਉੱਥੇ ਗੁਰਦੁਆਰਾ ਆਉਂਦਾ ਹੈ ਰਸਤੇ 'ਚ।
ਠੀਕ ਹੈ ਜੀ।
ਬੁੱਤ ਜਿਹਾ ਲੱਗਿਆ ਹੋਆ ਬਾਹਰ।
ਠੀਕ ਹੈ ਜੀ। ਸਭ ਤੋਂ ਥੱਲੇਲੇ ਪਾਸੇ ਨੂੰ ਸੱਜੇ?
ਸੱਜੇ ਮੁੜਨਾ ਆ।
ਠੀਕ ਹੈ ਜੀ।
ਸੱਜੇ ਤੁਰ ਕੇ ਆ ਜਾਓ ਗਾਹਾਂ ਨੂੰ, ਭਾਜੀ ਤੁਹਾਡਾ ਬਾਹਰ ਗੇਟਾਂ 'ਤੇ ਹੀ ਬੈਠਾ ਆ।
ਓਕੇ।
ਠੀਕ ਹੈ।
ਠੀਕ ਹੈ ਜੀ।
ਤੇ ਮਿਲਣਾ ਜਿਹਨੇ ਉਹੀ ਆਉਣ, ਤੀਜਾ ਬੰਦਾ ਉੱਥੇ ਹੀ ਖੜਾ ਰਵੇ।
ਠੀਕ ਹੈ ਜੀ। ਓਕੇ।
ਉਹ ਉੱਧਰ ਹੋ ਜਾਂਦਾ ਸੀਗਾ, ਹੁਣ ਇੱਥੇ ਨਹੀਂ ਹੋਣਾ ਹੈਗਾ।
ਕਰ ਫਿਰ ਉਹਨੂੰ ਫੋਨ ਕਰੀਏ।
ਕਿੰਨੇ
ਫੜ ਕੇ ਲਿਆਉਣੇ ਹੁੰਦੇ ਯਾਰ।
ਯਾਰ, ਮੈਂ ਕਿਹਾ ਫਿਟਿੰਗ ਚੱਲਦਾ ਹੁਣ ਯਾਰ, ਮੈਂ ਨਹੀਂ ਯਾਰ ਸਵੇਰੇ।
ਅੰਦਰ ਵੀ।
ਕਿੰਨੇ ਵਜੇ? 700 ਚੱਲਦਾ।
ਜੀ।
ਸਤਿ ਸ਼੍ਰੀ ਅਕਾਲ।
ਭਾਬੀ, ਕਿੱਦਾਂ ਹੈਗਾ ਕੋਈ ਅੱਜ ਆਇਆ? ਅੱਛਾ, ਤੇ ਕਿਹੜੇ, ਜਿਹੜੀ ਫੋਟੋ ਲੱਗੀ ਉਹੀ ਹੈ? ਕੀ ਮਾਇਆ?
700।
800?
700।
ਅੱਛਾ, 700। 500 ਲੈ ਲਈਓ, 500 ਹੀ ਆ, ਹੁਣੇ ਦਿਹਾੜੀ ਲਾ ਕੇ ਆਇਆ, ਉਹੀ ਮਿਲਿਆ। ਹਾਂ, ਪਹਿਲਾਂ ਤਾਂ 500 ਸੀ।
ਵਧੀਆ ਗੱਲਾਂ ਛੱਡੋ ਨਾ।
ਤੇ ਉਧਰ ਭਾਈ ਨੇ ਹੋਣਾ ਹੁਣ ਬਾਬੇ ਕਦੀ ਆਈ ਹੈ? ਉੱਥੇ ਅਰੋੜਾ ਹਸਪੀਟਲ ਕੋਲੇ ਹੀ?
ਹਾਂ।
ਹੈਲੋ। ਹਾਂਜੀ।
ਹਾਂਜੀ।
ਮੈਂ ਕਿਹਾ 5 ਨੰਬਰ ਗਲੀ ਦੇ ਅੰਦਰ ਨਾ ਗੁਰਦੁਆਰਾ ਆ।
ਅੱਛਾ ਜੀ।
ਗੁਰਦੁਆਰੇ ਤੋਂ ਨਾ ਸੱਜੇ ਹੱਥ ਮੁੜਿਓ ਤੇ ਬਾਈਕ ਆਪਣੀ ਉਹ ਮੁੰਡੇ ਨੂੰ ਫੜਾਇਓ।
ਨਹੀਂ, ਆਪਣੇ ਕੀ ਉਹਦਾ ਇੱਕ ਧਾਲੀਵਾਲ ਦੀ ਕੋਠੀ ਆ ਕਿਹੜੀ?
ਹਾਂ, ਧਾਰੀਵਾਲ ਦੀ ਕੋਠੀ ਹੈ ਜਿਹੜੀ, ਮਤਲਬ ਉਹੀ ਰਸਤਾ ਜਿਹੜਾ ਜਿਹੜਾ ਉੱਥੇ ਗੁਰਦੁਆਰਾ ਆਉਂਦਾ ਹੈ ਰਸਤੇ 'ਚ।
ਹਾਂਜੀ। ਠੀਕ ਹੈ ਜੀ।
ਬੁੱਤ ਜਿਹਾ ਲੱਗਿਓ ਆ ਬਾਹਰ।
ਠੀਕ ਹੈ ਜੀ। ਸਭ ਤੋਂ ਥੱਲੇਲੇ ਪਾਸੇ ਨੂੰ ਸੱਜੇ?
ਸੱਜੇ ਮੁੜਨਾ ਆ।
ਠੀਕ ਹੈ ਜੀ।
ਸੱਜੇ ਤੁਰ ਕੇ ਆ ਜਾਓ ਗਾਹਾਂ ਨੂੰ, ਭਾਜੀ ਤੁਹਾਡਾ ਬਾਹਰ ਗੇਟਾਂ 'ਤੇ ਹੀ ਬੈਠਾ ਆ।
ਓਕੇ।
ਠੀਕ ਹੈ।
ਠੀਕ ਹੈ ਜੀ।
ਤੇ ਮਿਲਣਾ ਜਿਹਨੇ ਉਹ ਹੀ ਆਉਣਾ, ਤੀਜਾ ਬੰਦਾ ਉੱਥੇ ਹੀ ਖੜਾ ਰਵੇ।
ਠੀਕ ਹੈ ਜੀ।
ਠੀਕ।
ਓਕੇ।
ਅਸੀਂ ਭਾਈਆ ਘੜੀਆਂ ਵਾ 500 ਲੈ ਲੈਂਦੇ।
ਉਹ ਉੱਧਰ ਹੋ ਜਾਂਦਾ ਸੀਗਾ, ਹੁਣ ਇੱਥੇ ਨਹੀਂ ਹੋਣਾ ਹੈਗਾ।
ਕਰ ਫਿਰ ਉਹਨੂੰ ਫੋਨ ਕਰੀਏ।
ਕਿੰਨੇ ਦਾ?
ਫੜ ਕੇ ਲਿਆਉਣੇ ਹੁੰਦੇ ਯਾਰ, ਤੂੰ ਨਹੀਂ
ਯਾਰ ਮੈਂ ਕਿਹਾ ਫਿਟਿੰਗ ਚੱਲਦਾ ਹੁਣ ਯਾਰ, ਮੈਂ ਨਹੀਂ ਯਾਰ ਸਵੇਰੇ।
ਬਾਹਰ ਅੰਦਰ ਵੀ ਕਰ।
ਕਿੰਨੇ 700 600?